ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ। ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ। ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼, ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ। ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ। ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ, ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼, ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ। ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।